ਫਤਿਹਗੜ ਚੂੜੀਆਂ 'ਚ ਪੰਜਾਬ ਰੋਡਵੇਜ ਬੱਸ ਅਤੇ ਟਰੈਕਟਰ ਟਰਾਲੀ ਦੀ ਹੋਈ ਟੱਕਰ, ਇੱਕ ਨੌਜਵਾਨ ਹੋਇਆ ਜ਼ਖਮੀ, ਮੌਕੇ ਤੇ ਪਹੁੰਚੀ ਪੁਲਿਸ, ਜਾਂਚ ਕੀਤੀ ਸ਼ੁਰੂ। ਫਤਿਹਗੜ ਚੂੜੀਆਂ ਤੋਂ 4:40 ਚੱਲਣ ਵਾਲੀ ਪੰਜਾਬ ਰੋਡਵੇਜ ਬੱਸ ਦਾ ਅੱਜ ਵਾਪਸ ਪਰਤਣ ਤੇ ਸ਼ਾਮ ਬਟਾਲਾ ਰੋਡ ਮਹਾਜਨ ਹਸਪਤਾਲ ਦੇ ਸਾਹਮਣੇ ਫਤਿਹਗੜ ਚੂੜੀਆਂ 'ਚ ਟਰੈਕਟਰ ਟਰਾਲੀ ਨਾਲ ਟੱਕਰ ਹੋ ਜਾਣ ਤੇ ਇੱਕ ਨੌਜਵਾਨ ਜ਼ਖਮੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਰੋਡਵੇਜ ਬੱਸ 'ਚ ਵਾਪਸ ਆ ਰਹੀ ਸੀ ਤਾਂ ਅੱਗੋਂ ਆ ਰਹੀ ਟਰਾਲੀ ਨਾਲ ਟੱਕਰ ਹੋ ਗਈ, ਜਿਸ ਨਾਲ ਮੋਟਰਸਾਈਕਲ ਸਵਾਰ ਲਪੇਟ 'ਚ ਆ ਗਿਆ ਅਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਅਤੇ ਬੱਸ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਬੱਸ 'ਚ ਸਵਾਰ ਸਵਾਰੀਆਂ ਅਤੇ ਟਰੈਕਟਰ ਟਰਾਲੀ ਚਾਲਕ ਵਾਲ-ਵਾਲ ਬਚ ਗਏ ਹਨ। ਮੌਕੇ ਤੇ ਫਤਿਹਗੜ ਚੂੜੀਆਂ ਦੇ ਐਸਆਈ ਬਲਜੀਤ ਸਿੰਘ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਫਤਿਹਗੜ ਚੂੜੀਆਂ ਬਟਾਲਾ ਰੋਡ ਮਹਾਜਨ ਹਸਪਤਾਲ ਦੇ ਨਜ਼ਦੀਕ ਪੰਜਾਬ ਰੋਡਵੇਜ ਬੱਸ ਅਤੇ ਇੱਕ ਟਰਾਲੀ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ, ਜਿਸ ਨਾਲ ਇੱਕ ਮੋਟਰਸਾਈਕਲ ਤੇ ਸਵਾਰ ਜਿਹੜਾ ਸੀ ਵਿਅਕਤੀ ਨੌਜਵਾਨ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਨੂੰ ਕਿ ਮਹਾਜਨ ਹਸਪਤਾਲ ਦਾਖਲ ਕਰਵਾਇਆ ਸੀ ਤੇ ਅਤੇ ਮਹਾਜਨ ਹਸਪਤਾਲ ਤੋਂ ਰੈਫਰ ਕਰਕੇ ਉਸ ਨੂੰ ਅੰਮ੍ਰਿਤਸਰ ਭੇਜ ਦਿੱਤਾ ਗਿਆ। ਇਹ ਮੌਕੇ ਤੇ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਨੇ ਅਤੇ ਜਿਹੜੇ ਇਹ ਟਰਾਲੀ ਜੋ ਟਰਾਲੀ ਵਾਲੇ ਸਨ, ਉਹ ਵੀ ਪੁਲਿਸ ਨੂੰ ਇੱਥੇ ਬਿਆਨ ਦਰਜ ਕਰਵਾ ਰਹੇ ਨੇ। ਪੰਜਾਬ ਰੋਡਵੇਜ ਦੇ ਡਰਾਈਵਰ ਜੀ ਸੀਗਾ, ਉਹ ਬੱਸ ਛੱਡ ਕੇ ਫਰਾਰ ਹੋ ਗਿਆ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਪੰਜਾਬ ਪੁਲਿਸ ਦੇ ਐਸਆਈ ਬਲਜੀਤ ਸਿੰਘ ਉਹ ਜਾਣਕਾਰੀ ਹਾਸਲ ਕਰ ਰਹੇ ਨੇ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਫਤਿਹਗੜ ਚੂੜੀਆਂ ਬਟਾਲਾ ਰੋਡ ਮਹਾਜਨ ਹਸਪਤਾਲ ਦੇ ਸਾਹਮਣੇ ਪੰਜਾਬ ਰੋਡਵੇਜ ਬੱਸ ਅਤੇ ਇੱਕ ਟਰੈਕਟਰ ਟਰਾਲੀ ਵਿੱਚ ਟੱਕਰ ਹੋਈ, ਜਿਸ ਦੇ ਲਪੇਟ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਆ ਗਿਆ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਉਸਦੇ ਹੱਥ ਤੇ ਜ਼ਬਰਦਸਤ ਬਾਂਹ ਤੇ ਸੱਟਾਂ ਲੱਗੀਆਂ ਅਤੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਗੱਲਬਾਤ ਕਰਦੇ ਆ ਜਿਹੜੇ ਟਰਾਲੀ ਸਵਾਰ ਅਤੇ ਪੁਲਿਸ ਅਧਿਕਾਰੀਆਂ ਨਾਲ।
ਪੰਜਾਬ ਰੋਡਵੇਜ਼ ਬੱਸ ਤੇ ਤੁਹਾਡੀ ਟਰਾਲੀ ਆਪਸ ਵਿੱਚ ਟੱਕਰਾਇਆ ਕੀ, ਕਿਸ ਤਰ੍ਹਾਂ ਹੋਇਆ ਸਾਰਾ?
ਅਸੀਂ ਸਰ ਆਪਣੀ ਸਾਈਡ ਤੇ ਆਉਂਦੇ ਆ, ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ।
ਬਟਾਲੇ ਨੂੰ ਜਾਣ ਦੇ ਜੀ ਟਰਾਲੀ।
ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਆਖਣ ਦੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ, ਤੇ ਇਹ ਬੜੀ ਸਪੀਡ 'ਚ ਆਉਣ ਡਿਆ
ਇਹ ਵਾਲੇ ਮੁੰਡੇ ਸਾਡੇ ਮੰਗੇ।
ਤੇ ਬੱਸ ਡਰਾਈਵਰ?
ਬੱਸ ਵਾਲਾ।
ਅੱਛਾ।
ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਇਹ ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਨਸ਼ੇ 'ਚ ਧੁੰਦ ਹੋਇਆ ਸੀ।
ਹਾਂ।
ਜ਼ਖਮੀ ਹੋਇਆ ਕੋਈ?
ਹਾਂਜੀ, ਹੋਇਆ ਜੀ।
ਇੱਕ ਮੋਟਰਸਾਈਕਲ
ਜੀ, ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਮੋਟਰਸਾਈਕਲ 'ਚ ਵੱਜ ਗਈ?
ਨਹੀਂ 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 ਬਾਊ ਜੀ, ਇਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੀ?
ਹਾਂਜੀ।
ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ? ਡਾਕਟਰ ਲਾਗੋ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ, ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ।
ਜਦੋਂ ਟਰਾਲੀ ਦੀ ਨਾਲ ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ, ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ ਗਈਆਂ। ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਮਹਾਜਨ ਹੁਣ ਉਹ ਹਸਪੀਟਲ ਵਾਲਾ ਆਖਿਆ ਵੀ ਇਹਦਾ ਆਪਰੇਟ ਹੋਣਾ, ਇਹਦੀਆਂ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ। ਉਹ ਮੰਜੇ ਵਾਲੀ ਦਾ ਵੀਰ ਆ, ਤੇ ਨਾਂ ਦਾ ਨਹੀਂ ਪਤਾ। ਹੁਣ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ, ਪਹਿਲਾਂ ਉਹਨਾਂ ਨੇ ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਹੁਣ ਉਹ ਮਤਲਬ ਲੈ ਕੇ ਗਏ ਆ, ਸ਼ਾਇਦ ਅੰਮ੍ਰਿਤਸਰ ਲੈ ਗਏ ਆ, ਪਤਾ ਨਹੀਂ ਕਿੱਥੇ ਲੈ ਗਏ ਆ।
ਇਹ ਜਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆ ਨਾ, ਉਹ ਹੈਗਾ ਜੋ ਦਾਦੂ ਜੋਤ ਦਾ ਮਿੰਟਾ
ਹਾਂਜੀ। ਨਹੀਂ ਤੇ ਉੱਤਰ ਕੇ ਵੇਖਿਆ ਵੀ ਨਹੀਂਗਾ ਮਗਰ, ਉੱਧਰ ਭੱਜ ਗਏ ਆ ਨਸ਼ੇ ਨਾਲ ਭੱਜ ਗਏ, ਉਹ ਸ਼ਰਾਬ ਪੀਤੀ ਆ।
ਇਹ ਪੰਜਾਬ ਰੋਡ ਹੈ ਜਿਹੜੀ ਸਵੇਰੇ 4 ਚੱਲ
ਹਾਂਜੀ, ਸ਼ਰਾਬ ਪੀਤੀ ਆ, ਰੱਜਿਆ ਵਾ।
ਚੰਡੀਗੜ੍ਹ ਨੂੰ ਜਿਹੜੀ।
ਬੜੀ ਸਪੀਡ ਸੀ।
ਜੇ ਉਹਨਾਂ ਦਾ ਕਸੂਰ ਨਾ ਹੁੰਦਾ ਤੇ ਨਾ ਭੱਜਦੇ, ਠੀਕ ਹੈ ਨਾ? ਇਹ ਟਰੈਕਟਰ ਵਾਲਾ, ਸਾਰੇ ਬੰਦੇ ਇੱਥੇ ਖਲੋਤੇ ਆ, ਉਹ ਦੋਵੇਂ ਮਤਲਬ ਆਪਣਾ ਬੱਸ ਛੱਡ ਕੇ, ਵੇਖ ਲਓ, 10 20 ਲੱਖ 25 ਲੱਖ ਦੀ ਗੱਡੀ ਆ, ਛੱਡ ਕੇ ਫਰਾਰ ਹੋ ਗਏ ਆ ਉਹ।
ਨਸ਼ੇ ਨਾਲ ਰੱਜੇ
ਬਸ ਸ਼ਰਾਬ ਪੀਤੀ।
ਆਪਣੇ ਬੰਦੇ ਘਲਾਏ ਆ ਉਹ ਵੇਖਣ ਲਈ ਕਿ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ। ਉਹ ਵੇਖ ਕੇ ਤੇ ਮੁੜ ਕੇ ਉਹਨਾਂ ਨੂੰ ਫੋਨ ਕਰਕੇ ਉਹ ਵੀ ਚੁੱਪ ਕਰਕੇ ਚੱਲ ਗਏ।
ਸਮਾਨ ਲੈ ਕੇ ਚਲ ਗਏ।
ਸਮਾਨ ਲੈ ਕੇ ਚੱਲ ਗਏ ਆ ਉਹ ਵੀ।
ਤੇ ਅੱਗੇ ਕੁਦਰਤੀ
ਉਹਦਾ ਆਪਣਾ ਝੋਲਾ ਵੀ ਛੱਡ ਗਏ ਆ ਬੱਸ ਜੀ, ਆਪਣਾ ਝੋਲਾ ਵੀ ਛੱਡ ਗਏ ਆ।
ਉਹ ਝੋਲਾ ਲੈ ਕੇ ਚੱਲ ਗਏ ਆ।
ਹਾਂ।
ਕੁਦਰਤ ਨਾਲ ਏਦਾਂ ਕਹਿ ਰਿਹਾ ਤੇ ਹੌਲੀ ਟ੍ਰੈਫਿਕ ਹੈ, ਲੋਕ ਸਮਾਨ ਲੈ ਕੇ।
ਬਸ।
ਸਹੀ ਗੱਲ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ, ਉਹ ਖਾਣਾ ਯਾਰ, ਉਹਨੂੰ ਤੇ ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ 2 ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ
ਭਾਈ ਇਹੋ
ਨਹੀਂ ਆਇਆ, ਨਹੀਂ ਆਇਆ।
ਤੇ ਕੀ ਇਹ ਸਰਕਾਰੀ ਬੱਸ ਤਾਂ ਕਰਕੇ?
ਇਹ ਭਾਜੀ ਜਦੋਂ ਬਟਾਲੇ ਤੋਂ ਚੱਲਦੀ ਆ ਨਾ, ਅਲੀਆ ਤੱਕ ਹੌਲੀ ਹੁੰਦੀ ਹੈ, ਜਦੋਂ ਅਲੀਆ ਤੋਂ ਬਾਅਦ ਉਹ ਇੰਨੀ ਤੇਜ਼ ਫਤਿਹਗੜ੍ਹ ਵਿੱਚ ਆਉਂਦੀ ਹੈ, ਕੋਈ ਹਿਸਾਬ ਨਹੀਂ ਹੈਗੀ।
ਤੇਜ਼ ਭਾਜੀ ਬਹੁਤ ਜ਼ਿਆਦਾ।
ਬਹੁਤ ਤੇਜ਼ ਹੁੰਦੀ ਹੈ।
ਫਤਿਹਗੜ ਚੂੜੀਆਂ ਬਟਾਲਾ ਰੋਡ, ਪੰਜਾਬ ਰੋਡ ਬੱਸ ਤੇ ਟਰਾਲੀ 'ਚ ਜ਼ਬਰਦਸਤ ਟੱਕਰ ਹੋਈ ਹੈ, ਕੀ ਹੈ ਮਾਮਲਾ ਜੀ?
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ, ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ। ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ।
ਤੇ ਸਰ, ਬੱਸ ਡਰਾਈਵਰ?
ਬੱਸ ਡਰਾਈਵਰ ਨਹੀਂ ਮੌਕੇ ਦੇ ਉੱਤੇ ਹੈਗਾ ਜੀ, ਪਤਾ ਕਰਦੇ ਆ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ,
ਉਹ ਆਪਾਂ ਰੋਡਵੇਜ ਵਾਲਿਆਂ ਨਾਲ ਕਰਕੇ ਸੰਪਰਕ ਤੇ ਉਹਦਾ ਤੇ ਪੁਲਿਸ ਵੱਲੋਂ ਆਪਾਂ ਹੁਣ ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿਆਂਗੇ।
ਪੁਲਿਸ ਵੱਲੋਂ ਕਾਰਵਾਈ ਕੀਤੀ?
ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓਂ ਆਈ ਹੈ, ਹੁਣ ਕਨਫਰਮ ਹੋਏਗਾ ਵੀ ਇਹ ਪਿੱਛੋਂ ਕਿੱਥੋਂ ਆਈ ਹੈ।
ਕਿਹੜੇ ਡਿਪੂ ਤੋਂ?
ਇਹ ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ।